ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel P B Explainz ਤੇ। ਅੱਜ ਤੋਂ ਅਸੀਂ ਐਕਸਪਲੇਨ ਕਰਨ ਜਾ ਰਹੇ ਹਾਂ ਇੱਕ ਐਸੀ ਵੈਬ ਸੀਰੀਜ਼ ਜਿਹਨੇ ਸੁਪਰ ਹੀਰੋਜ਼ ਦੇ ਡਾਰਕ ਸੱਚ ਬਾਰੇ ਸਾਨੂੰ ਦੱਸਿਆ ਹੈ, ਜਿਸ ਵੈਬ ਸੀਰੀਜ਼ ਦਾ ਨਾਮ ਹੈ The Boys। ਅੱਜ ਅਸੀਂ ਲੈ ਕੇ ਆਏ ਹਾਂ ਸੀਜ਼ਨ ਇੱਕ ਦੇ ਐਪੀਸੋਡ ਇੱਕ ਦੀ ਪੂਰੀ ਐਕਸਪਲੇਨ ਵੀਡੀਓ, ਤੇ ਚਲੋ ਸ਼ੁਰੂ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਤੁਹਾਡੇ ਲਈ ਇਹ ਸਾਰਾ ਸੀਜ਼ਨ ਪੰਜਾਬੀ 'ਚ ਐਕਸਪਲੇਨ ਕਰਾਂਗਾ। ਤੇ ਹੁਣ ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ Hughie ਤੋਂ, ਜੋ ਕਿ ਇੱਕ ਆਮ ਜਿਹਾ ਲੜਕਾ ਹੈ ਅਤੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਕੰਮ ਕਰਦਾ ਹੈ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਉਸ ਦੀ ਇੱਕ ਪਿਆਰੀ ਜਿਹੀ ਗਰਲਫ੍ਰੈਂਡ ਸੀ, ਜਿਸ ਦਾ ਨਾਮ ਸੀ ਰੋਬਿਨ। ਉਹ Hughie ਨੂੰ ਦੁਕਾਨ ਤੇ ਮਿਲਣ ਆਉਂਦੀ ਹੈ ਤੇ ਫਿਰ ਦੋਨੋਂ ਬਾਹਰ ਘੁੰਮਣ ਚਲੇ ਜਾਂਦੇ ਹਨ। Hughie ਤੇ ਰੋਬਿਨ ਸੜਕ ਕਿਨਾਰੇ ਖੜ੍ਹੇ ਗੱਲਾਂ ਕਰ ਰਹੇ ਹੁੰਦੇ ਹਨ ਤੇ ਉਦੋਂ ਹੀ ਉੱਥੋਂ ਦੀ ਇੱਕ ਸੁਪਰ ਹੀਰੋ ਨਿਕਲਦਾ ਹੈ, ਜਿਸ ਦਾ ਨਾਮ ਹੁੰਦਾ ਹੈ A-Train, ਜੋ ਕਿ ਦੁਨੀਆ ਦਾ ਸਭ ਤੋਂ ਤੇਜ਼ ਸੁਪਰ ਹੀਰੋ ਹੁੰਦਾ ਹੈ। ਉਹ ਲਿਟਰਲੀ ਰੋਬਿਨ ਨੂੰ ਇੰਨੀ ਜ਼ੋਰ ਦੀ ਟੱਕਰ ਮਾਰਦਾ ਹੈ ਕਿ ਰੋਬਿਨ ਦਾ ਸਾਰਾ ਸਰੀਰ ਫਟ ਜਾਂਦਾ ਹੈ। ਪੂਰੀ ਸੜਕ ਉੱਤੇ ਰੋਬਿਨ ਦੀਆਂ ਹੱਡੀਆਂ, ਖੂਨ ਖਿੱਲਰ ਜਾਂਦਾ ਹੈ। Hughie ਨੂੰ ਕੁਝ ਪਤਾ ਹੀ ਨਹੀਂ ਲੱਗਦਾ ਕਿ ਇਹ ਉਸ ਨਾਲ ਹੋ ਕੀ ਗਿਆ। A-Train ਬਸ ਉਸ ਨੂੰ ਇੱਕ ਛੋਟੀ ਜਿਹੀ ਸੌਰੀ ਬੋਲ ਕੇ ਉੱਥੋਂ ਨਿਕਲ ਜਾਂਦਾ ਹੈ। Hughie ਦੇ ਹੱਥ 'ਚ ਬਸ ਰੋਬਿਨ ਦੇ ਹੱਥ ਹੀ ਰਹਿ ਜਾਂਦੇ ਹਨ। ਫਿਰ ਸਾਨੂੰ ਇੱਕ ਕੰਪਨੀ ਦਿਖਾਈ ਜਾਂਦੀ ਹੈ, ਵਾਟ ਇੰਟਰਨੈਸ਼ਨਲ। ਇਹ ਇੱਕ ਪ੍ਰਾਈਵੇਟ ਕੰਪਨੀ ਹੁੰਦੀ ਹੈ ਜਿਸ ਅਧੀਨ ਸਾਰੇ ਸੁਪਰ ਹੀਰੋ ਕੰਮ ਕਰਦੇ ਹਨ ਅਤੇ A-Train ਤੇ ਉਸ ਦੇ ਨਾਲ ਹੋਰ ਵੀ ਬਹੁਤ ਸਾਰੇ ਸੁਪਰ ਹੀਰੋ ਇਸ ਕੰਪਨੀ ਅਧੀਨ ਹੀ ਕੰਮ ਕਰਦੇ ਹਨ। ਇਸ ਕੰਪਨੀ ਦੀ ਸੀ ਈ ਓ ਇੱਕ ਔਰਤ ਹੁੰਦੀ ਹੈ, ਜਿਸ ਦਾ ਨਾਮ ਸਟਿਲਵਿਲ ਹੁੰਦਾ ਹੈ। ਇਸ ਕੰਪਨੀ ਵਾਲਿਆਂ ਨੂੰ ਤੇ ਸੁਪਰ ਹੀਰੋਜ਼ ਨੂੰ ਕਿਸੇ ਨਾਲ ਕੋਈ ਨਹੀਂ ਹੈ, ਉਹਨਾਂ ਨੂੰ ਬਸ ਆਪਣੀ ਪਬਲਿਸਿਟੀ ਅਤੇ ਇਸ ਕੰਪਨੀ ਲਈ ਪੈਸੇ ਕਮਾਉਣ ਦਾ ਕੰਮ ਹੀ ਹੈ। ਉਹ ਕਿਸੇ ਦੇ ਇਮੋਸ਼ਨਸ ਨੂੰ ਨਹੀਂ ਸਮਝਦੇ। ਇਹੀ ਕੰਮ ਹੈ ਇਸ ਕੰਪਨੀ ਦਾ। ਇਹ ਸਭ Hughie ਦਾ ਮੂੰਹ ਬੰਦ ਕਰਨ ਲਈ ਉਸ ਨੂੰ ਪੈਸੇ ਦੇਣ ਦੀ ਕੋਸ਼ਿਸ਼ ਵੀ ਕਰਦੇ ਹਨ ਕਿ ਉਹ ਬਾਹਰ ਗੱਲ ਨਾ ਫੈਲਾਏ ਕਿ A-Train ਨੇ ਉਸ ਦੀ ਗਰਲਫ੍ਰੈਂਡ ਨੂੰ ਮਾਰਿਆ ਹੈ, ਪਰ Hughie ਪੈਸੇ ਲੈਣ ਲਈ ਸਖਤ ਮਨਾ ਕਰ ਦਿੰਦਾ ਹੈ ਤੇ ਉਹਨਾਂ ਨੂੰ ਬਾਹਰ ਕੱਢ ਦਿੰਦਾ ਹੈ। ਫਾਈਨਲੀ ਸਾਨੂੰ ਇੰਟਰੋਡਿਊਸ ਕਰਾਇਆ ਜਾਂਦਾ ਹੈ ਸੁਪਰ ਹੀਰੋਜ਼ ਦੀ ਟੀਮ ਨਾਲ, ਜਿਸ ਦਾ ਨਾਮ ਹੁੰਦਾ ਹੈ ਦਾ ਸੈਵਨ। ਇਸ ਟੀਮ ਵਿੱਚ ਬਹੁਤ ਹੀ ਪਾਵਰਫੁਲ ਸੁਪਰ ਹੀਰੋਜ਼ ਹੁੰਦੇ ਹਨ। ਇਹਨਾਂ ਦਾ ਲੀਡਰ ਹੈ ਹੋਮਲੈਂਡਰ ਤੇ ਬਾਕੀ ਦੇ ਮੈਂਬਰ ਹਨ Queen Maeve, A-Train, Black Noir, the Deep ਅਤੇ ਟਰਾਂਸਲੂਸੈਂਟ। ਇਹ ਸਾਰੇ ਦੁਨੀਆ ਲਈ ਤਾਂ ਸੁਪਰ ਹੀਰੋ ਸਨ ਤੇ ਬਹੁਤ ਚੰਗੇ ਇਨਸਾਨ ਸਨ, ਪਰ ਅਸਲ ਵਿੱਚ ਇਹਨਾਂ ਨੂੰ ਬਸ ਪੈਸੇ ਤੋਂ ਇਲਾਵਾ ਤੇ ਆਪਣੀ ਪਬਲਿਸਿਟੀ ਤੋਂ ਇਲਾਵਾ ਕਿਸੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ। ਇਹ ਅੰਦਰੋਂ ਸੁਪਰ ਹੀਰੋ ਨਹੀਂ ਬਲਕਿ ਸੁਪਰ ਵਿਲਨ ਸਨ। ਅਤੇ ਹੁਣ ਐਂਟਰੀ ਹੁੰਦੀ ਹੈ Billy Butcher ਦੀ, ਜੋ ਕਿ ਇੱਕ ਬਹੁਤ ਹੀ ਸ਼ਾਤਰ ਇਨਸਾਨ ਹੈ ਅਤੇ ਉਹ ਇਹਨਾਂ ਸਾਰੇ ਸੁਪਰ ਹੀਰੋਜ਼ ਤੋਂ ਬਹੁਤ ਹੀ ਨਫ਼ਰਤ ਕਰਦਾ ਹੈ। ਉਹ ਇਹਨਾਂ ਸਭ ਦੀ ਸੱਚਾਈ ਜਾਣਦਾ ਹੈ ਕਿ ਇਹ ਸਾਰੇ ਸੁਪਰ ਹੀਰੋ ਅੰਦਰੋਂ ਕਿਸ ਤਰ੍ਹਾਂ ਦੇ ਹਨ। ਉਹ Hughie ਨੂੰ ਮਿਲਦਾ ਹੈ ਤੇ ਉਸ ਬਾਰੇ ਉਸ ਨੂੰ ਪਤਾ ਹੁੰਦਾ ਹੈ ਕਿ ਸੁਪਰਸ ਨੇ ਉਸ ਦੀ ਗਰਲਫ੍ਰੈਂਡ ਨੂੰ ਮਾਰਿਆ ਹੈ, ਇਸ ਲਈ ਉਹ Hughie ਨੂੰ ਆਪਣੇ ਨਾਲ ਮਿਲਣ ਲਈ ਕਹਿੰਦਾ ਹੈ ਤਾਂ ਕਿ ਦੋਵੇਂ ਮਿਲ ਕੇ ਸੁਪਰ ਹੀਰੋਜ਼ ਦੀ ਵਾਟ ਲਾ ਸਕਣ। ਪਹਿਲਾਂ ਤਾਂ Hughie ਇਨਕਾਰ ਕਰ ਦਿੰਦਾ ਹੈ, ਪਰ ਜਦੋਂ ਗੱਲ ਉਸ ਦੀ ਗਰਲਫ੍ਰੈਂਡ ਦੇ ਬਦਲੇ ਤੇ ਆਉਂਦੀ ਹੈ ਤਾਂ ਉਹ Billy Butcher ਨਾਲ ਮਿਲ ਜਾਂਦਾ ਹੈ ਤੇ ਬਿਲੀ ਦਾ ਸਾਥ ਦਿੰਦਾ ਹੈ। ਇੱਧਰ ਸਾਨੂੰ ਇੱਕ ਹੋਰ ਨਵੀਂ ਸੁਪਰ ਹੀਰੋ ਨਾਲ ਇੰਟਰੋਡਿਊਸ ਕਰਾਇਆ ਜਾਂਦਾ ਹੈ, ਜਿਸ ਦਾ ਨਾਮ ਹੁੰਦਾ ਹੈ ਸਟਾਰਲਾਈਟ। ਉਹ ਵੀ ਬਹੁਤ ਸ਼ਕਤੀਸ਼ਾਲੀ ਹੁੰਦੀ ਹੈ, ਜਿਸ ਕਾਰਨ ਉਸ ਨੂੰ ਦਾ ਸੈਵਨ ਟੀਮ ਜੁਆਇਨ ਕਰਨ ਦਾ ਮੌਕਾ ਮਿਲਦਾ ਹੈ। ਫਿਰ ਉੱਥੇ ਉਸ ਦੀ ਮੁਲਾਕਾਤ ਦਾ ਡੀਪ ਨਾਲ ਹੁੰਦੀ ਹੈ, ਜਿਸ ਨਾਲ ਮਿਲ ਕੇ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਉਹ ਪਹਿਲਾਂ ਤਾਂ ਬਹੁਤ ਚੰਗਾ ਵਿਵਹਾਰ ਕਰਦਾ ਹੈ, ਪਰ ਬਾਅਦ ਵਿੱਚ ਉਹ ਆਪਣਾ ਅਸਲੀ ਚਿਹਰਾ ਉਸ ਨੂੰ ਦਿਖਾਉਂਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਜੇਕਰ ਤੈਨੂੰ ਦਾ ਸੈਵਨ 'ਚ ਜਗ੍ਹਾ ਚਾਹੀਦੀ ਆ, ਜੋ ਕਿ ਤੇਰਾ ਬਚਪਨ ਤੋਂ ਹੀ ਸੁਪਨਾ ਰਿਹਾ ਹੈ, ਉਹ ਸੁਪਨਾ ਪੂਰਾ ਕਰਨ ਲਈ ਤੈਨੂੰ ਮੇਰੇ ਨਾਲ ਕੁਝ ਗਲਤ ਕੰਮ ਕਰਨਾ ਪਵੇਗਾ, ਜਿਸ ਕਾਰਨ ਉਹ ਉਸ ਨੂੰ ਬਹੁਤ ਮਜਬੂਰ ਕਰਦਾ ਹੈ ਅਤੇ ਉਸ ਦੀ ਮਜਬੂਰੀ ਦਾ ਫਾਇਦਾ ਵੀ ਉਠਾਉਂਦਾ ਹੈ, ਜੋ ਕਿ ਸਟਾਰਲਾਈਟ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ।
ਇੱਥੋਂ ਸਾਨੂੰ ਸੁਪਰ ਹੀਰੋਜ਼ ਦੀ ਅਸਲੀ ਅਸਲੀਅਤ ਹੌਲੀ-ਹੌਲੀ ਦਿਖਣੀ ਸਟਾਰਟ ਹੋ ਗਈ ਸੀ। ਇੱਧਰ ਹਿਊਈ ਬਿਲੀ ਨੂੰ ਦੱਸਦਾ ਹੈ ਕਿ ਵਾਟ ਵਾਲੇ ਉਸ ਦਾ ਮੂੰਹ ਬੰਦ ਕਰਨ ਲਈ ਉਸ ਨੂੰ ਕੁਝ ਪੈਸੇ ਦੇਣਾ ਚਾਹੁੰਦੇ ਸਨ। ਫਿਰ ਬਿਲੀ ਉਸ ਨੂੰ ਇੱਕ ਕੰਮ ਕਰਨ ਲਈ ਕਹਿੰਦਾ ਹੈ, ਨਾਲ ਹੀ ਉਹ ਉਸ ਨੂੰ ਆਪਣਾ ਪਲਾਨ ਵੀ ਦੱਸਦਾ ਹੈ। ਉਹ ਹਿਊਈ ਨੂੰ ਅੰਦਰ ਭੇਜਦਾ ਹੈ ਤੇ ਉਸ ਦੇ ਨਾਲ ਉਸ ਦੇ ਫੋਨ ਵਿੱਚ ਇੱਕ ਟਰਾਂਸਮੀਟਰ ਵੀ ਭੇਜਦਾ ਹੈ ਤਾਂ ਕਿ ਉਹ ਉੱਥੇ ਲਗਾ ਕੇ ਆਵੇ ਤੇ ਉਹ ਸਾਰੇ ਸੁਪਰਸ ਦੀਆਂ ਗੱਲਾਂ ਸੁਣ ਸਕਣ। ਹਿਊਈ ਕਿਸੇ ਤਰੀਕੇ ਨਾਲ ਅੰਦਰ ਟਰਾਂਸਮੀਟਰ ਲੈ ਤੇ ਜਾਂਦਾ ਹੈ, ਪਰ ਜਦੋਂ ਹੀ ਉਹ ਆਪਣੇ ਫੋਨ ਵਿੱਚੋਂ ਟਰਾਂਸਮੀਟਰ ਕੱਢਣ ਲੱਗਦਾ ਹੈ ਤਾਂ ਉਹ ਹੇਠਾਂ ਡਿੱਗ ਜਾਂਦਾ ਹੈ, ਜਿਸ ਨੂੰ ਟਰਾਂਸਲੂਸ਼ਨ ਦੇਖ ਲੈਂਦਾ ਹੈ। ਹਿਊਈ ਉੱਥੇ ਟਰਾਂਸਮੀਟਰ ਲਾਹ ਦਿੰਦਾ ਹੈ ਤੇ ਵਾਪਸ ਆ ਜਾਂਦਾ ਹੈ। ਜਦੋਂ ਹਿਊਈ ਆਪਣੀ ਦੁਕਾਨ ਵਿੱਚ ਬੈਠਾ ਹੁੰਦਾ ਹੈ ਤਾਂ ਉੱਥੇ ਟਰਾਂਸਲੂਸ਼ਨ ਆ ਜਾਂਦਾ ਹੈ, ਜੋ ਕਿ ਉਸ ਦੇ ਸਾਹਮਣੇ ਉਸ ਦਾ ਟਰਾਂਸਮੀਟਰ ਸੁੱਟ ਦਿੰਦਾ ਹੈ। ਇਹ ਦੇਖ ਕੇ ਹਿਊਈ ਬਹੁਤ ਘਬਰਾ ਜਾਂਦਾ ਹੈ। ਫਿਰ ਟਰਾਂਸਲੂਸ਼ਨ ਹਿਊਈ ਨੂੰ ਬਹੁਤ ਮਾਰਦਾ ਹੈ, ਪਰ ਜਦੋਂ ਉਹ ਉਸ ਨੂੰ ਜਾਨ ਤੋਂ ਮਾਰਨ ਲੱਗਦਾ ਹੈ ਤਾਂ ਉਸ ਦੀ ਮਦਦ ਲਈ Billy Butcher ਆ ਜਾਂਦਾ ਹੈ, ਜੋ ਕਿ ਆਉਂਦਿਆਂ ਹੀ ਟਰਾਂਸਲੂਸ਼ਨ ਦੀ ਪਹਿਲਾਂ ਤੇ ਬਹੁਤ ਹਨੇਰੀ ਲਿਆਉਂਦਾ ਹੈ। ਪਰ ਟਰਾਂਸਲੂਸ਼ਨ ਇੱਕ ਸੁਪਰ ਹੀਰੋ ਹੋਣ ਦੇ ਕਾਰਨ ਉਸ ਤੋਂ ਸ਼ਕਤੀਆਂ ਹੁੰਦੀਆਂ ਹਨ, ਜਿਸ ਕਾਰਨ ਉਹ Billy Butcher ਤੇ ਹਾਵੀ ਹੋ ਜਾਂਦਾ ਹੈ ਤੇ Billy Butcher ਨੂੰ ਬਾਅਦ 'ਚ ਬਹੁਤ ਕੁੱਟਦਾ ਹੈ। ਫਿਰ ਜਦੋਂ ਉਹ ਬਿਲੀ ਨੂੰ ਮਾਰਨ ਹੀ ਲੱਗਦਾ ਹੈ ਤਾਂ ਬਿਲੀ ਤੇ ਹਿਊਈ ਆਪਣਾ ਦਿਮਾਗ ਲਗਾ ਕੇ ਉਸ ਦੇ ਪਿਛਵਾੜੇ ਵਿੱਚ ਬਿਜਲੀ ਦੀ ਕੇਬਲ ਦੇ ਦਿੰਦੇ ਹਨ, ਜਿਸ ਕਾਰਨ ਉਸ ਨੂੰ ਬਿਜਲੀ ਦੇ ਝਟਕੇ ਲੱਗਦੇ ਹਨ ਤੇ ਉਹ ਮਰ ਜਾਂਦਾ ਹੈ। ਇੱਥੇ ਹੀ ਸਾਡਾ ਐਪੀਸੋਡ ਇੱਕ ਖਤਮ ਹੋ ਜਾਂਦਾ ਹੈ। ਤੇ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਆਪਣਾ ਪਹਿਲਾ ਐਪੀਸੋਡ, ਕਮੈਂਟ 'ਚ ਜ਼ਰੂਰ ਜ਼ਰੂਰ ਬਤਾਇਓ ਤੇ ਆਪਣੀ ਪੰਜਾਬੀ ਡਬਿੰਗ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਪਹਿਲਾਂ ਹੀ ਪਹੁੰਚ ਜਾਇਆ ਕਰਨ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।